ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਝਾੜੂ ਲਗਾਉਣ ਤੋਂ ਬਾਅਦ ਦੇ ਵਿੱਚ ਝਾੜੂ ਦੇ ਨੀਚੇ ਇਹ ਤਿੰਨ ਚੀਜ਼ਾਂ ਨੂੰ ਤੁਸੀਂ ਰੱਖ ਕੇ ਕਰਨਾ ਹੈ ਤੇ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਕਰੋੜਪਤੀ ਬਣ ਜਾਓਗੇ। ਤੇ ਇਸ ਦੇ ਨਾਲ ਨਾਲ ਤੁਸੀਂ ਝਾੜੂ ਲਗਾਉਣ ਦੇ ਸਮੇਂ ਵੀ ਇਹ ਤਿੰਨ ਕੰਮ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਸਾਡੇ ਘਰ ਦੇ ਵਿੱਚ ਨਾ ਤਾਂ ਕਦੇ ਗਰੀਬੀ ਆਉਂਦੀ ਹੈ, ਨਾ ਸਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਉਹ ਕਿਹੜਾ ਉਪਾਅ, ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਝਾੜੂ ਦੇ ਬਾਰੇ, ਝਾੜੂ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਦੇ ਬਾਰੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਇਸ ਵੀਡੀਓ ਦੀ ਇਕੱਲੀ ਇਕੱਲੀ ਗੱਲ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ। ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਵੱਡੇ ਵਡੇਰਿਆਂ ਤੋਂ ਇਹ ਗੱਲ ਤੁਸੀਂ ਅਕਸਰ ਹੀ ਸੁਣੀ ਹੋਵੇਗੀ ਕਿ ਰਾਤ ਦੇ ਸਮੇਂ ਕਦੇ ਵੀ ਝਾੜੂ ਸਾਨੂੰ ਨਹੀਂ ਲਗਾਉਣਾ ਚਾਹੀਦਾ। ਇਸ ਦੇ ਪਿੱਛੇ ਦਾ ਕੀ ਕਾਰਨ ਹੈ, ਆਪਣੇ ਵਿੱਚੋਂ ਬਹੁਤ ਸਾਰੇ ਲੋਕ ਇਹ ਨਹੀਂ ਜਾਣਦੇ, ਬਸ ਇਹ ਕਹਿ ਦਿੰਦੇ ਨੇ ਕਿ ਜਿਸ ਘਰ ਦੇ ਵਿੱਚ ਰਾਤ ਨੂੰ ਝਾੜੂ ਲਗਾਇਆ ਜਾਂਦਾ ਹੈ ਉਸ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਘਰਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਅੱਜ ਆਪਾਂ ਗੱਲ ਕਰਾਂਗੇ ਕਿ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ ਤੇ ਇਸ ਦੇ ਕੀ ਫਾਇਦੇ ਹੋਣਗੇ ਤੇ ਘਰ ਦੇ ਵਿੱਚ ਬਰਕਤ ਕਿਵੇਂ ਆਉਂਦੀ ਹੈ। ਅਸੀਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਕਰਦੇ ਹਾਂ ਜਿਸ ਨਾਲ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਵੀ ਆਉਂਦੀ ਹੈ ਤੇ ਕਈ ਕੰਮ ਇਹੋ ਜਿਹੇ ਵੀ ਕਰ ਦਿੰਦੇ ਹਾਂ ਜੋ ਆਪਣੇ ਘਰ ਦੇ ਵਿੱਚ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ ਤੇ ਸਾਡੇ ਘਰ ਵਿੱਚ ਗਰੀਬੀ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਮਨੁੱਖ ਦਿਨ ਰਾਤ ਇੱਕ ਕਰਕੇ ਪੈਸਾ ਕਮਾਉਂਦਾ ਹੈ, ਪਰ ਫਿਰ ਵੀ ਪੈਸਾ ਬਚਦਾ ਨਹੀਂ। ਸਮਝ ਨਹੀਂ ਆਉਂਦੀ ਕਿ ਪੈਸਾ ਕਿੱਥੇ ਚਲਾ ਗਿਆ। ਪਰਮਾਤਮਾ ਦੀ ਰਹਿਮਤ ਵੀ ਆਪਣੇ ਤੋਂ ਦੂਰ ਹੁੰਦੀ ਨਜ਼ਰ ਆਉਂਦੀ ਹੈ। ਘਰ ਦੀਆਂ ਔਰਤਾਂ ਉਸ ਸਮੇਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ ਹੁੰਦੀਆਂ ਨੇ ਤੇ ਜਦੋਂ ਤੱਕ ਉਹ ਇਸ ਤਰ੍ਹਾਂ ਦੇ ਕੰਮ ਕਰਨੇ ਛੱਡ ਨਹੀਂ ਦਿੰਦੀਆਂ, ਉਦੋਂ ਤੱਕ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਜਿਵੇਂ ਕਿ ਜੇਕਰ ਘਰ ਦੇ ਵਿੱਚ ਖਾਣਾ ਬਿਨਾਂ ਸਿਰ ਢੱਕੇ ਬਣਾਇਆ ਜਾਂਦਾ ਹੈ ਤਾਂ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਇਸ ਲਈ ਸਾਨੂੰ ਚਾਹੀਦਾ ਹੈ ਕਿ ਜਦੋਂ ਵੀ ਘਰ ਦੇ ਵਿੱਚ ਖਾਣਾ ਬਣਾਇਆ ਜਾਵੇ ਤਾਂ ਆਪਣਾ ਸਿਰ ਜ਼ਰੂਰ ਢੱਕਿਆ ਕਰੋ। ਇਸ ਦੇ ਨਾਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ। ਤੇ ਇਸ ਦੇ ਨਾਲ ਨਾਲ ਹਰ ਇੱਕ ਮਨੁੱਖ ਨੂੰ ਚਾਹੀਦਾ ਹੈ ਕਿ ਉਹ ਹਮੇਸ਼ਾ ਵਾਹਿਗੁਰੂ ਦਾ ਨਾਮ ਜਪੇ ਤੇ ਨਾਮ ਜਪ ਕੇ ਹੀ ਖਾਣਾ ਬਣਾਵੇ ਤੇ ਖਾਣਾ ਖਾਵੇ। ਇਸ ਦੇ ਨਾਲ ਜਦੋਂ ਵੀ ਕੋਈ ਵੀ ਕੰਮ ਕਰੋ ਤਾਂ ਵਾਹਿਗੁਰੂ ਦਾ ਨਾਮ ਜ਼ਰੂਰ ਜਪੋ। ਇਸ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ ਤੇ ਗਰੀਬੀ ਦੂਰ ਹੁੰਦੀ ਹੈ। ਅੰਮ੍ਰਿਤ ਵੇਲੇ ਸੁੱਤੇ ਰਹਿਣਾ ਇਹ ਵੀ ਘਰ ਦੇ ਵਿੱਚ ਬਰਕਤ ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ। ਟੁੱਟੀਆਂ ਹੋਈਆਂ ਚੀਜ਼ਾਂ ਨੂੰ ਘਰ ਵਿੱਚ ਇਕੱਠਾ ਕਰਕੇ ਰੱਖਣਾ ਤੇ ਟੁੱਟੇ ਹੋਏ ਕੰਘੇ ਦੇ ਨਾਲ ਸਿਰ ਵਾਹੁਣਾ, ਇਹ ਸਭ ਕੰਮ ਕਰਨ ਦੇ ਨਾਲ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਜਿਸ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ, ਉਹੀ ਚੀਜ਼ ਸਾਡੇ ਨਾਲ ਵਾਪਰਨ ਲੱਗਦੀ ਹੈ। ਸੰਤ ਫਕੀਰ ਵੀ ਇਹੀ ਕਹਿੰਦੇ ਹਨ ਕਿ ਜੇਕਰ ਤੁਹਾਡੇ ਘਰ ਦੇ ਨਾਲ ਮਾੜਾ ਹੋ ਰਿਹਾ ਤਾਂ ਉਹ ਵੀ ਤੁਹਾਡੇ ਕਰਮਾਂ ਕਰਕੇ ਹੀ ਹੈ। ਤੁਹਾਡੇ ਮਾੜੇ ਕਰਮ ਹੀ ਘਰ ਦੇ ਵਿੱਚ ਬਰਕਤ ਨੂੰ ਖਾ ਜਾਂਦੇ ਨੇ ਤੇ ਇਸ ਤਰ੍ਹਾਂ ਦੇ ਕਰਮਾਂ ਨਾਲ ਮਨੁੱਖ ਦਾ ਵਾਹ ਪੈ ਜਾਂਦਾ ਹੈ। ਤੇ ਇਸੇ ਤਰ੍ਹਾਂ ਆਪਾਂ ਸਾਰੇ ਹੀ ਝਾੜੂ ਨੂੰ ਬਹੁਤ ਹੀ ਮਾਮੂਲੀ ਜਿਹੀ ਚੀਜ਼ ਸਮਝਦੇ ਹਾਂ। ਇਹ ਘਰ ਵਿੱਚ ਪਈ ਰਹਿੰਦੀ ਏ, ਪਰ ਇਸ ਨਾਲ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਕਈ ਤਰ੍ਹਾਂ ਦੇ ਘਾਟੇ ਵੀ ਪਵਾ ਦਿੰਦੀਆਂ ਨੇ। ਝਾੜੂ ਨਾਲ ਜੁੜੀਆਂ ਕੁਝ ਗੱਲਾਂ ਹਮੇਸ਼ਾ ਯਾਦ ਰੱਖੋ, ਨਹੀਂ ਤਾਂ ਇਹ ਤੁਹਾਨੂੰ ਵੀ ਝਾੜ ਕੇ ਰੱਖ ਦੇਣਗੀਆਂ। ਫਿਰ ਕਦੇ ਵੀ ਘਰ ਦੇ ਵਿੱਚ ਬਰਕਤ ਨਹੀਂ ਆਵੇਗੀ ਤੇ ਜੇਕਰ ਆਵੇਗੀ ਤਾਂ ਫਿਰ ਇਸ ਤਰ੍ਹਾਂ ਤੁਰ ਜਾਵੇਗੀ ਜਿਵੇਂ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ। ਸੋ ਇਸੇ ਤਰ੍ਹਾਂ ਝਾੜੂ ਨੂੰ ਲਗਾਉਂਦੇ ਸਮੇਂ ਸਿਰ ਜ਼ਰੂਰ ਢੱਕੋ ਤੇ ਸਵੇਰ ਵੇਲੇ ਹੀ ਝਾੜੂ ਲਗਾਓ। ਕਿਹਾ ਜਾਂਦਾ ਹੈ ਕਿ ਸਿਰ ਢੱਕ ਕੇ ਤੇ ਸਵੇਰ ਵੇਲੇ ਝਾੜੂ ਨਾ ਲਗਾਉਣ ਨਾਲ ਘਰ ਦੇ ਵਿੱਚ ਬਰਕਤ ਨਾ ਆਉਣ ਦਾ ਸਭ ਤੋਂ ਵੱਡਾ ਕਾਰਨ ਹੈ। ਕਿਸੇ ਸੰਤ ਦੇ ਕੋਲ ਇੱਕ ਵਾਰ ਇੱਕ ਬੀਬੀ ਆਈ ਤੇ ਆ ਕੇ ਕਹਿਣ ਲੱਗੀ, ਸੰਤ ਜੀ, ਮੇਰੇ ਦੋ ਪੁੱਤਰ ਤੇ ਘਰ ਵਾਲਾ ਸਾਰੇ ਜਣੇ ਕਮਾਉਂਦੇ ਨੇ, ਸਵੇਰ ਦੇ ਨਾਲ ਹੀ ਉਹ ਕੰਮ ਤੇ ਚਲੇ ਜਾਂਦੇ ਨੇ, ਪਰ ਫਿਰ ਵੀ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਸਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਪਰੇਸ਼ਾਨੀਆਂ ਨੇ ਡੇਰਾ ਲਾਇਆ ਹੋਇਆ, ਸਾਡੇ ਸਾਰੇ ਕੰਮ ਬਣਦੇ ਬਣਦੇ ਰੁਕ ਜਾਂਦੇ ਨੇ। ਤੁਸੀਂ ਦੱਸੋ ਕਿ ਅਸੀਂ ਕੀ ਕਰੀਏ ਜਿਸ ਦੇ ਨਾਲ ਸਾਡੇ ਸਾਰੇ ਕੰਮ ਬਣ ਜਾਣ। ਤਾਂ ਸੰਤ ਜੀ ਨੇ ਕਿਹਾ, ਜਿਸ ਘਰ ਦੇ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ ਉਸ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਤਾਂ ਉਹ ਬੀਬੀ ਥੋੜ੍ਹੀ ਜਿਹੀ ਹੈਰਾਨ ਹੋਈ ਤੇ ਸੰਤ ਜੀ ਨੇ ਫਿਰ ਦੁਹਰਾਇਆ ਕਿ ਜਿਸ ਘਰ ਦੇ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਂਦੀਆਂ ਨੇ ਕਿ ਉੱਥੇ ਕਦੇ ਵੀ ਬਰਕਤ ਨਹੀਂ ਆਉਂਦੀ। ਇਹ ਸੁਣ ਕੇ ਉਹ ਬੀਬੀ ਨੇ ਸੰਤ ਨੂੰ ਜਵਾਬ ਦੇ ਵਿੱਚ ਕਿਹਾ ਕਿ ਸਾਡੇ ਘਰ ਦੇ ਲਈ ਕੌਣ ਬਦਦੁਆਵਾਂ ਕਰਦਾ ਹੋਵੇਗਾ। ਤਾਂ ਸੰਤ ਜੀ ਨੇ ਕਿਹਾ ਕਿ ਬੀਬੀ, ਤੂੰ ਇਹ ਦੱਸ, ਘਰ ਦੀ ਸਫਾਈ ਕਿਸ ਸਮੇਂ ਕਰਦੀ ਹੈ? ਤੇ ਉਸ ਬੀਬੀ ਨੇ ਕਿਹਾ, ਸਾਫ਼ ਸਫਾਈ ਦਾ ਤਾਂ ਕੋਈ ਸਮਾਂ ਹੀ ਨਹੀਂ ਹੈਗਾ, ਕਦੇ ਸਵੇਰੇ ਕਰਦੀ ਹਾਂ, ਕਦੇ ਸ਼ਾਮ ਨੂੰ ਤੇ ਕਦੇ ਰਾਤ ਨੂੰ, ਜਦੋਂ ਵੀ ਸਮਾਂ ਲੱਗਦਾ।
ਉਦੋਂ ਹੀ ਕਰ ਲੈਂਦੀ ਹਾਂ। ਤਾਂ ਸੰਤ ਜੀ ਨੇ ਕਿਹਾ ਕਿ ਬੀਬੀ ਜੀ, ਘਰ ਦੀ ਸਫਾਈ ਸਵੇਰੇ ਉੱਠਣ ਤੋਂ ਬਾਅਦ ਕਰਿਆ ਕਰੋ, ਰਾਤ ਨੂੰ ਨਾ ਕਰਿਆ ਕਰੋ, ਕਿਉਂਕਿ ਜਦ ਸੂਰਜ ਡੁੱਬ ਜਾਂਦਾ ਏ ਤਾਂ ਕੁਦਰਤ ਦੇ ਜਿਹੜੇ ਛੋਟੇ-ਛੋਟੇ ਜੀਵ ਹੁੰਦੇ ਨੇ, ਉਹ ਸ਼ਾਮ ਦੇ ਸਮੇਂ ਘਰ ਦੇ ਕੋਨਿਆਂ ਦੇ ਵਿੱਚ ਜਾ ਕੇ ਬੈਠ ਕੇ ਆਰਾਮ ਕਰਦੇ ਨੇ ਤੇ ਘਰ ਦੀਆਂ ਵਿੱਥਾਂ ਦੇ ਵਿੱਚ ਲੁਕਦੇ ਨੇ, ਸਵੇਰੇ ਦਾ ਇੰਤਜ਼ਾਰ ਕਰਦੇ ਨੇ ਤੇ ਉਸ ਸਮੇਂ ਉਹ ਪਰਮਾਤਮਾ ਨੂੰ ਯਾਦ ਕਰ ਰਹੇ ਹੁੰਦੇ ਨੇ। ਤੇ ਜਦ ਮਨੁੱਖ ਰਾਤ ਦੇ ਸਮੇਂ ਝਾੜੂ ਲਾਉਂਦਾ ਹੈ ਤਾਂ ਵਿੱਥਾਂ ਵਿੱਚੋਂ ਬੇਘਰ ਹੋ ਜਾਂਦੇ ਨੇ ਤੇ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਉਹ ਇੱਧਰ ਉੱਧਰ ਪਰੇਸ਼ਾਨ ਹੋ ਕੇ ਭੱਜਦੇ ਫਿਰਦੇ ਨੇ। ਪਰਮਾਤਮਾ ਆਪਣੇ ਜੀਵਾਂ ਨਾਲ ਇੰਨਾ ਪਿਆਰ ਕਰਦਾ ਹੈ ਕਿ ਆਪਣੇ ਜੀਵਾਂ ਨਾਲ ਮਾੜਾ ਵਰਤਾਵ ਬਰਦਾਸ਼ਤ ਨਹੀਂ ਕਰਦਾ ਤੇ ਉਸ ਜੀਵ ਦੇ ਦਿਲੋਂ ਹੂਕ ਨਿਕਲਦੀ ਏ ਤੇ ਉਹਨਾਂ ਜੀਵਾਂ ਦੀਆਂ ਬਦਦੁਆਵਾਂ ਘਰ ਵਿੱਚ ਹਰ ਪਾਸਿਓਂ ਤੰਗੀ ਲਿਆ ਦਿੰਦੀਆਂ ਨੇ। ਘਰ ਦੀ ਖੁਸ਼ਹਾਲੀ ਤੰਗੀ ਦੇ ਵਿੱਚ ਬਦਲ ਜਾਂਦੀ ਏ ਤੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਬਰਕਤ ਰਹੇ ਤਾਂ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਵੋ। ਜਦੋਂ ਵੀ ਝਾੜੂ ਲਗਾਉਂਦੇ ਹੋ ਤਾਂ ਘਰ ਦਾ ਸਾਰਾ ਕੂੜਾ ਉਸ ਦੇ ਨਾਲ ਲੱਗ ਜਾਂਦਾ। ਇਸ ਲਈ ਕਦੇ ਵੀ ਝਾੜੂ ਨੂੰ ਰਸੋਈ ਦੇ ਕੋਲ ਸਾਨੂੰ ਨਹੀਂ ਰੱਖਣਾ ਚਾਹੀਦਾ। ਇਹ ਗੱਲ ਹਮੇਸ਼ਾ ਆਪਣੇ ਪੱਲੇ ਬੰਨ੍ਹ ਕੇ ਰੱਖੋ ਤੇ ਜਿੱਥੇ ਬੈਠ ਕੇ ਤੁਸੀਂ ਖਾਣਾ ਖਾਂਦੇ ਹੋ, ਉਸ ਜਗ੍ਹਾ ਦੇ ਨੇੜੇ ਕਦੇ ਵੀ ਝਾੜੂ ਨਾ ਰੱਖੋ। ਘਰ ਦੇ ਵਿੱਚ ਲੜਾਈ ਝਗੜੇ ਵੱਧ ਰਹੇ ਨੇ ਤਾਂ ਝਾੜੂ ਲਗਾਉਂਦੇ ਸਮੇਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਇਸ ਦੇ ਨਾਲ ਵਾਹਿਗੁਰੂ ਦੇ ਨਾਮ ਦਾ ਪਸਾਰਾ ਘਰ ਦੇ ਹਰ ਕੋਨੇ-ਕੋਨੇ ਵਿੱਚ ਹੋਵੇਗਾ ਤੇ ਜਿੱਥੇ ਤੁਸੀਂ ਝਾੜੂ ਲਗਾਉਂਦੇ ਹੋ ਉੱਥੋਂ ਨਕਾਰਾਤਮਕਤਾ ਊਰਜਾ ਦੂਰ ਹੋ ਜਾਵੇਗੀ ਤੇ ਘਰ ਦੇ ਮੈਂਬਰਾਂ ਦੇ ਵਿੱਚ ਪਿਆਰ ਦੇ ਵਿੱਚ ਵਾਸਾ ਹੋਵੇਗਾ। ਘਰ ਦੀਆਂ ਕੰਧਾਂ ਨੂੰ ਕਦੇ ਵੀ ਝਾੜੂ ਦੇ ਨਾਲ ਸਾਫ਼ ਨਾ ਕਰੋ। ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਘਰ ਦੀਆਂ ਪੜਛੱਤੀਆਂ ਕੰਧਾਂ ਜਿੱਥੇ ਵੀ ਜਾਲੇ ਲੱਗੇ ਹੁੰਦੇ ਨੇ, ਝਾੜੂ ਮਾਰ-ਮਾਰ ਕੇ ਸਾਫ਼ ਕਰ ਦਿੰਦੇ ਆ। ਕਈ ਵਾਰ ਉਹਨਾਂ ਥਾਵਾਂ ਤੇ ਕੰਧਾਂ ਤੇ ਕੋਈ ਸ਼ਬਦ ਜਾਂ ਫਿਰ ਕਿਸੇ ਗੁਰੂ ਪੀਰ ਫਕੀਰ ਦੀ ਫੋਟੋ ਵੀ ਲੱਗੀ ਹੁੰਦੀ ਏ ਤੇ ਉਹ ਝਾੜੂ ਉਹਨਾਂ ਫੋਟੋਆਂ ਨੂੰ ਵੀ ਲੱਗ ਜਾਂਦਾ ਹੈ ਤੇ ਆਪਾਂ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ। ਇਸ ਕਰਕੇ ਕੰਧਾਂ ਨੂੰ ਹਮੇਸ਼ਾ ਕੱਪੜੇ ਦੇ ਨਾਲ ਸਾਫ਼ ਕਰੋ। ਘਰ ਦੀ ਰਸੋਈ ਦੀ ਪੜਛੱਤੀ ਖਾਸ ਕਰਕੇ ਜਦੋਂ ਵੀ ਅਸੀਂ ਸਾਫ਼ ਕਰਦੇ ਹਾਂ ਤਾਂ ਉੱਥੇ ਆਪਾਂ ਨੂੰ ਭੋਜਨ ਬਣਾਉਂਦੇ ਹਾਂ, ਝਾੜੂ ਦੇ ਕਈ ਹਿੱਸਿਆਂ ਵਿੱਚ ਲੱਗ ਕੇ ਆਇਆ ਹੁੰਦਾ ਹੈ ਕੂੜਾ, ਉਸ ਪੜਛੱਤੀ ਤੇ ਕਦੇ ਵੀ ਝਾੜੂ ਨਾ ਲਗਾਓ। ਉਸ ਲਈ ਅਲੱਗ ਸਾਫ਼ ਕੱਪੜਾ ਰੱਖੋ ਤੇ ਉਸ ਦੇ ਨਾਲ ਹੀ ਉਸ ਨੂੰ ਸਾਫ਼ ਕਰੋ। ਇਹ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਵੇਗਾ ਤੇ ਘਰ ਦੇ ਵਿੱਚ ਬਰਕਤ ਵੀ ਲਿਆਵੇਗਾ। ਹਮੇਸ਼ਾ ਅੰਮ੍ਰਿਤ ਵੇਲੇ ਝਾੜੂ ਲਗਾਓ, ਕਿਉਂਕਿ ਮਾਇਆ ਤੇ ਦਲਿੱਦਰਤਾ ਹਰ ਘਰ ਵਿੱਚ ਸਵੇਰ ਦੇ ਸਮੇਂ ਆ ਕੇ ਹੀ ਵਾਸ ਕਰਦੀਆਂ ਨੇ। ਉਹ ਪੁੱਛਦੀਆਂ ਹਨ ਕਿ ਇਸ ਘਰ ਵਿੱਚ ਕੀ ਹੈ ਤੇ ਜਿਸ ਘਰ ਵਿੱਚ ਉਸ ਸਮੇਂ ਸਾਰੇ ਜੀ ਉੱਠੇ ਹੁੰਦੇ ਹਨ ਤੇ ਸਾਰੇ ਆਪਸ ਵਿੱਚ ਪਿਆਰ ਦੇ ਨਾਲ ਬੈਠ ਕੇ ਕੰਮ ਕਰ ਰਹੇ ਹੁੰਦੇ ਨੇ, ਸਾਰੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੁੰਦੇ ਨੇ, ਉੱਥੇ ਮਾਇਆ ਆ ਕੇ ਬੈਠ ਜਾਂਦੀ।
ਤੇ ਜਿੱਥੇ ਲੋਕ ਸੁੱਤੇ ਪਏ ਹੁੰਦੇ ਨੇ ਤੇ ਗੇਟ ਬੰਦ ਹੁੰਦੇ ਨੇ, ਉੱਥੇ ਦਲਿੱਦਰਤਾ ਆ ਕੇ ਵਾਸ ਕਰ ਜਾਂਦੀ। ਇਸ ਕਰਕੇ ਜਲਦੀ ਉੱਠੋ, ਪਰਮਾਤਮਾ ਦਾ ਨਾਮ ਲਓ, ਇਸ਼ਨਾਨ ਕਰੋ ਤੇ ਘਰ ਦੇ ਕੰਮ ਸ਼ੁਰੂ ਕਰੋ। ਕੂੜੇ ਦੇ ਢੇਰ ਘਰ ਵਿੱਚ ਨਾ ਲਗਾਓ, ਉਸ ਨੂੰ ਬਾਹਰ ਸੁੱਟੋ। ਘਰ ਵਿੱਚ ਕਿਸੇ ਵੀ ਤਰ੍ਹਾਂ ਦੇ ਕੂੜੇ ਦਾ ਢੇਰ ਨਾ ਲੱਗਿਆ ਹੋਵੇ ਤੇ ਨਾ ਹੀ ਘਰ ਵਿੱਚ ਜਾਲੇ ਲੱਗੇ ਹੋਣ। ਉਸ ਬੀਬੀ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਸਨੇ ਆਪਣੇ ਘਰ ਜਾ ਕੇ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਦੇਖਦੇ ਹੀ ਦੇਖਦੇ ਘਰ ਦੇ ਵਿੱਚ ਊਧਮ ਆ ਗਿਆ ਤੇ ਘਰ ਦੇ ਵਿੱਚ ਬਰਕਤ ਪੈਣ ਲੱਗੀ। ਕੁਝ ਹੀ ਦਿਨ ਲੰਘੇ ਤੇ ਇੱਕ ਬੀਬੀ ਹੋਰ ਸੰਤ ਜੀ ਕੋਲ ਆਈ ਤੇ ਕਹਿਣ ਲੱਗੀ, ਸੰਤ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਸਾਡੇ ਘਰ ਬਹੁਤ ਹੀ ਜ਼ਿਆਦਾ ਦੁੱਖ ਹਨ ਤੇ ਪਰੇਸ਼ਾਨੀਆਂ ਹਨ। ਤਾਂ ਸੰਤ ਜੀ ਨੇ ਕਿਹਾ, ਠੀਕ ਹੈ ਬੀਬਾ, ਅੱਜ ਅਸੀਂ ਤੈਨੂੰ ਇੱਕ ਕਥਾ ਸੁਣਾਉਣੇ ਆ ਤੇ ਬੜੇ ਧਿਆਨ ਦੇ ਨਾਲ ਸੁਣਿਓ। ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਉਹ ਮਨੁੱਖ ਹਮੇਸ਼ਾ ਕਾਲੇ ਰੰਗ ਦੇ ਕੱਪੜੇ ਪਾ ਕੇ ਰੱਖਦਾ ਸੀ। ਉਸ ਨੂੰ ਕਦੇ ਵੀ ਹੋਰ ਕਿਸੇ ਰੰਗ ਦੇ ਕੱਪੜੇ ਨਹੀਂ ਸੀ ਪਾਏ ਹੁੰਦੇ। ਕਦੇ ਉਸ ਨੇ ਕਿਤੇ ਵੀ ਜਾਣਾ, ਕਾਲੇ ਰੰਗ ਦੇ ਕੱਪੜੇ ਪਾ ਕੇ ਜਾਣਾ। ਇੱਕ ਵਾਰ ਉਹਨਾਂ ਦੇ ਘਰ ਕੋਈ ਸਮਾਗਮ ਸੀ, ਸਾਰੇ ਨਗਰ ਦੇ ਲੋਕ ਉਸ ਦੇ ਲਈ ਕਾਲੇ ਰੰਗ ਦੇ ਤੋਹਫੇ ਲੈ ਕੇ ਆਏ ਤੇ ਜਦ ਉਸਨੇ ਤੋਹਫਿਆਂ ਨੂੰ ਖੋਲ੍ਹਿਆ ਤਾਂ ਉਹ ਹੈਰਾਨ ਹੋਇਆ ਕਿ ਮੇਰੇ ਲਈ ਕੋਈ ਵੀ ਹੋਰ ਕੋਈ ਰੰਗ ਨਹੀਂ ਲੈ ਕੇ ਆਇਆ, ਸਗੋਂ ਇਹ ਸਾਰੇ ਜਣੇ ਕਾਲਾ ਰੰਗ ਹੀ ਲੈ ਕੇ ਆਏ ਨੇ। ਤੇ ਹੁਣ ਉਹ ਸਾਰੇ ਜਣੇ ਉਸ ਲਈ ਕਾਲਾ ਰੰਗ ਕਿਉਂ ਲੈ ਕੇ ਗਏ ਸੀ? ਕਿਉਂਕਿ ਉਹਨਾਂ ਸਾਰਿਆਂ ਨੇ ਹਮੇਸ਼ਾ ਉਸ ਨੂੰ ਕਾਲੇ ਰੰਗ ਦੇ ਕੱਪੜਿਆਂ ਦੇ ਵਿੱਚ ਹੀ ਦੇਖਿਆ ਸੀ। ਇਸ ਲਈ ਉਹਨਾਂ ਨੂੰ ਲੱਗਿਆ ਕਿ ਉਸ ਨੂੰ ਕਾਲਾ ਰੰਗ ਪਸੰਦ ਏ, ਤਾਂ ਹੀ ਉਹ ਸਾਰੇ ਉਸ ਲਈ ਕਾਲੇ ਰੰਗ ਦੀਆਂ ਚੀਜ਼ਾਂ ਲੈ ਕੇ ਆਏ। ਤਾਂ ਉਹ ਬੀਬੀ ਕਹਿੰਦੀ, ਅੱਛਾ ਜੀ, ਤਾਂ ਫਿਰ ਉਹ ਸਾਨੂੰ ਇਸ ਤੋਂ ਕੀ ਸਿੱਖਿਆ ਮਿਲੀ? ਤਾਂ ਸੰਤ ਜੀ ਨੇ ਕਿਹਾ, ਬੀਬੀ, ਤੂੰ ਖੁਦ ਹੀ ਤਾਂ ਕਿਹਾ ਤੇਰੇ ਕੋਲ ਸਭ ਕੁਝ ਹੈ, ਤੇਰੇ ਘਰ 'ਚ ਔਲਾਦ ਵੀ ਏ, ਪੈਸਾ ਵੀ ਏ, ਰਿਸ਼ਤੇਦਾਰ ਵੀ ਨੇ, ਤੇਰੇ ਘਰ ਸੁੱਖ ਸਹੂਲਤਾਂ ਵੀ ਨੇ, ਪਰ ਫਿਰ ਵੀ ਤੂੰ ਦੁਖੀ ਏ, ਕਿਉਂਕਿ ਹਰ ਸਮੇਂ ਆਪਣੇ ਆਪ ਨੂੰ ਦੁੱਖਾਂ ਦੇ ਨਾਲ ਘੇਰ ਕੇ ਰੱਖਣੀ ਏ, ਰੋਂਦੀ ਰਹਿੰਦੀ ਏ, ਪਰੇਸ਼ਾਨ ਰਹਿੰਦੀ। ਤੇ ਜਦੋਂ ਪਰਮਾਤਮਾ ਦੇ ਫਰਿਸ਼ਤੇ ਤੇਰੇ ਘਰ ਆਉਂਦੇ ਨੇ ਤੇ ਤੈਨੂੰ ਦੇਖਦੇ ਨੇ ਕਿ ਤੂੰ ਹਮੇਸ਼ਾ ਦੁਖੀ ਰਹਿੰਦੀ ਏ, ਇਸ ਨੂੰ ਭਾਵੇਂ ਜੋ ਮਰਜ਼ੀ ਦੇ ਦਈਏ, ਇਸ ਨੇ ਦੁਖੀ ਹੀ ਰਹਿਣਾ, ਤਾਂ ਫਿਰ ਉਹ ਤੈਨੂੰ ਦੁੱਖ ਹੀ ਮਿਲਦੇ ਨੇ। ਮਨੁੱਖ ਆਪਣੇ ਮਨ ਨਾਲ ਖੁਸ਼ ਹੁੰਦਾ ਹੈ। ਤੂੰ ਆਪਣੇ ਮਨ ਨਾਲ ਵਾਅਦਾ ਕਰਕੇ ਅੱਜ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਕਿਸੇ ਦਾ ਮਾੜਾ ਨਹੀਂ ਸੋਚਣਾ ਤੇ ਹਮੇਸ਼ਾ ਖੁਸ਼ ਰਹਿਣਾ, ਤਾਂ ਤੂੰ ਖੁਸ਼ ਰਹੇਂਗੀ। ਜਦੋਂ ਆਪਣੇ ਆਪ ਨੂੰ ਇਹੀ ਮੰਨ ਲਿਆ ਕਿ ਮੈਂ ਵਿਚਾਰੀ ਹਾਂ, ਮੈਂ ਦੁਖੀ ਹਾਂ, ਤਾਂ ਤੇਰਾ ਮਨ ਫਿਰ ਉਵੇਂ ਹੀ ਰਹੇਗਾ। ਜੇ ਤੂੰ ਸੋਚ ਲਿਆ ਕਿ ਪਰਮਾਤਮਾ ਤੇਰੇ ਨਾਲ ਏ, ਮੈਂ ਸੁਖੀ ਹਾਂ, ਤਾਂ ਤੂੰ ਸੁਖੀ ਰਹੇਂਗੀ, ਤੇਰਾ ਹਰ ਇੱਕ ਕਾਰਜ ਸਿੱਧ ਹੋਵੇਗਾ।
ਇਹ ਅਕਸਰ ਹੀ ਆਪਣੇ ਨਾਲ ਹੁੰਦਾ ਹੈ, ਆਪਾਂ ਆਪਣੇ ਵਿਚਾਰਾਂ ਤੇ ਦੁਖੀ ਮਨ ਨੂੰ ਦੁਖੀ ਹੋਰ ਕਰ ਲੈਂਦੇ ਹਾਂ। ਇੱਕ ਦਿਨ ਸਵੇਰੇ ਉੱਠ ਕੇ ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਕਹੋ ਕਿ ਪਰਮਾਤਮਾ, ਤੁਸੀਂ ਮੇਰੇ ਨਾਲ ਹੋ, ਤੁਸੀਂ ਮੇਰੇ ਅੰਗ ਸੰਗ ਹੋ ਤੇ ਮੈਨੂੰ ਹੁਣ ਕਿਸੇ ਗੱਲ ਦੀ ਵੀ ਚਿੰਤਾ ਨਹੀਂ। ਤਾਂ ਫਿਰ ਦੇਖਿਓ, ਫਿਰ ਅਸੀਂ ਕਿਸੇ ਦਾ ਮਾੜਾ ਵੀ ਨਹੀਂ ਸੋਚਾਂਗੇ ਤੇ ਫਿਰ ਆਪਣੇ ਆਪ ਸਾਰਾ ਦਿਨ ਚੰਗਾ ਲੰਘੇਗਾ। ਆਪਣੇ ਆਪ ਨੂੰ ਦੁਖੀ ਤੇ ਵਿਚਾਰੇ ਜਿਹੇ ਬਣਾ ਕੇ ਨਾ ਰੱਖਿਆ ਕਰੋ। ਇਸ ਤਰ੍ਹਾਂ ਕਰਨਾ ਬੰਦ ਕਰ ਦਿਓ ਤੇ ਫਿਰ ਦੇਖਿਓ ਆਪੇ ਤੁਹਾਡੀ ਜ਼ਿੰਦਗੀ ਸੋਹਣੀ ਤੇ ਖੁਸ਼ਹਾਲ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਝਾੜੂ ਦੇ ਨਾਲ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਉਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਆਵੇਗੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਏ ਜਿਹੜੇ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਗਰੀਬੀ ਏ, ਸਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਕੀ ਕਰਨਾ ਹੈ ਕਿ ਸਵੇਰੇ ਉੱਠ ਕੇ ਝਾੜੂ ਲਗਾਉਣ ਤੋਂ ਬਾਅਦ ਦੇ ਵਿੱਚ ਦਿਨ ਦੇ ਵਿੱਚ ਜਦੋਂ ਵੀ ਸਮਾਂ ਲੱਗਦਾ, ਜਾਂ ਤਾਂ ਉਸ ਸਮੇਂ ਤੇ ਜਾਂ ਰਾਤ ਦੇ ਸਮੇਂ ਲਾਲ ਸੁੱਕੀਆਂ ਮਿਰਚਾਂ ਲੈ ਕੇ 3, 5 ਜਾਂ 7 ਜਿੰਨੀਆਂ ਵੀ ਲੈ ਸਕਦੇ ਹੋ ਤੇ ਉਹ ਆਪਣੇ ਫੈਮਿਲੀ ਮੈਂਬਰਾਂ ਤੋਂ ਤੁਸੀਂ ਛੁਹਾ ਕੇ 7 ਵਾਰ ਤੇ ਆਪਣੇ ਘਰ ਦੇ ਮੇਨ ਗੇਟ ਤੇ ਝਾੜੂ ਰੱਖ ਕੇ ਝਾੜੂ ਦੇ ਨੀਚੇ ਰੱਖ ਦੇਣੀਆਂ ਨੇ। ਜੇਕਰ ਤੁਸੀਂ ਸਵੇਰੇ ਕਰ ਰਹੇ ਹੋ ਤਾਂ ਉੱਥੇ ਹੀ ਪਿਆ ਰਹਿਣ ਦੇਣਾ ਝਾੜੂ, ਜੇਕਰ ਰਾਤ ਦੇ ਸਮੇਂ ਕਰ ਰਹੇ ਹੋ ਤਾਂ ਰਾਤ ਦੇ ਸਮੇਂ ਵੀ ਉੱਥੇ ਹੀ ਪਿਆ ਰਹਿਣ ਦੇਣਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਘਰ ਤੋਂ ਬਾਹਰ ਨਹੀਂ ਜਾਣਾ ਤੇ ਅਗਲੇ ਦਿਨ ਦੀ ਸਵੇਰ ਉੱਠ ਕੇ ਤੁਸੀਂ ਉਸੇ ਹੀ ਝਾੜੂ ਦੇ ਨਾਲ ਉਹੀ ਮਿਰਚਾਂ ਨੂੰ ਝਾੜੂ ਲਗਾ ਕੇ ਸਾਰੇ ਘਰ ਦੇ ਵਿੱਚੋਂ ਤੇ ਆਪਣੇ ਘਰ ਦੇ ਵਿੱਚੋਂ ਝਾੜੂ ਦੇ ਨਾਲ ਹੀ ਉਹਨਾਂ ਮਿਰਚਾਂ ਨੂੰ ਤੁਸੀਂ ਬਾਹਰ ਕੱਢ ਦੇਣਾ। ਬਸ ਇੰਨਾ ਹੀ ਉਪਾਅ ਕਰਨਾ ਹੈ, ਇੱਕ ਵਾਰ ਹੀ ਇਹ ਉਪਾਅ ਕਰਨਾ ਤੇ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਰਿਜ਼ਲਟ ਮਿਲੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।